ਸਤਨਾਮ ਵਾਹਿਗੁਰੂ ਸਾਹਿਬ ਜੀ 12 ਮਹਾਮਾਜ 12 ਮਹਾਮਾਜ ਮਹੱਲਾ 5 ਘਰ ਚੌਥਾ ਇੱਕ ਓ ਅੰਕਾਰ ਸਤਗੁਰ ਪ੍ਰਸਾਦਿ ਕਿਰਤ ਕਰਮ ਕੇ ਵਿਛੁੜੇ ਘਰ ਕਿਰਪਾ ਮੇ ਲਰਾਮ ਚਾਰ ਕੂਟ ਦੇਹ ਦਿਸ ਪਰਮੇ ਠਾਕ ਆਏ ਪ੍ਰਭ ਕੀ ਸਾਮ ਤੈਨ ਤੂੰ ਦੇਤੇ ਬਾਹਰੀ ਕਿ ਤੈਨ ਆਵੇ ਕਾਮੂ ਜਲ ਬਿਨ ਸਾਖ ਕਮਲਾਵਤੀ ਉਪਜੈ ਨਾ ਹੈ ਧਾਮ ਹਰ ਨਾ ਹੈ ਨ ਮਿਲਿਆ ਸਾਜਨੀ ਕਤ ਪਏ ਬਿਸ਼ਰਾਮ ਜਿਤ ਕਰ ਹਰ ਕਤ ਨ ਪ੍ਰਗਟੈ ਪਾਠਨਰਗ ਸੇ ਗਰਾਮ ਸਰਬsingaar ਤਬੋਲ ਰਸ ਸਣ ਦੇਹ ਸਭ ਖਾਮੂ ਪ੍ਰਭ ਸੁਆਮੀ ਕਤਵਹੁਣਿਆ ਮੀਤ ਸੱਜਣ ਸਭ ਜਾਮ ਨਾਨਕ ਕੀ ਬੇਨਤੀ ਆਕਰ ਕਿਰਪਾ ਦੀ ਜੈ ਨਾਮ ਹਰ ਮੇਲਾ ਸੁਆਮੀ ਸੰਗ ਪ੍ਰਭ ਜਿਸ ਕਾਨਿਆ ਚਲਤਾ ਆਮ ਚੇਤ ਗੋਬਿੰਦ ਅਰਾਧਿਐ ਹੋਵੇ ਆਨੰਦ ਕਣਾ ਸੰਤ ਜਨਾ ਮਿਲ ਪਾਵਿਐ ਰਸਨਾ ਨਾਮ ਪਣਾ ਜਿਨ ਪਾਇਆ ਪ੍ਰਭ ਆਪਣਾ ਆਇਤ ਸੈਗਣਾ ਇਕੱਖਿਨ ਤਿਸ ਬਿਨ ਜੀਵਨਾ ਬ੍ਰਿਥਮਾ ਜਨਮ ਜਣਾ ਜਲ ਥਲ ਮਹਿਲ ਪੂਰਿਆ ਘਰਵਿਆ ਵਿਚ ਬਣਾ ਸੋ ਪ੍ਰਭ ਚੇਤਨ ਆਵੇ ਕਿਤੜਾ ਦੁਖ ਗਣਾ ਜਿਨ ਰਾਵਿਆ ਸੋ ਪ੍ਰਾਪਤੀਨਾ ਭਾਗ ਬਣਾ ਹਰ ਦਰਸ਼ਨ ਕੋ ਮਨ ਲੋਚਤਾ ਨਾਨਕ ਪਿਆਸ ਮਨਾ ਚੇਤ ਮਿਲਾਏ ਸੋ ਪ੍ਰਾਪਤੀ ਸਕੇ ਪਾਇ ਲਗਾ ਵੇ ਸਾਖ ਤਿਰੰ ਕੋਵਾ ਦਿਆ ਜਿਨਾ ਪ੍ਰੇਮ ਵਿਚੋ ਹਰ ਸਾਜਨ ਪੁਰਖ ਵਿਸਾਰ ਕੇ ਲੱਗੀ ਮਾਇਆ ਤੋ ਪੁੱਤਰ ਕਲੰਤਰ ਨੈ ਸੰਗਤ ਨਾ ਹਰ ਅਵਲਾਸੀ ਉਹ ਪਲਚ ਪਲਚ ਸਗਲੀ ਮੋਈ ਝੂਠੇ ਤੰਦੇ ਮੋਹ ਇਕਸ ਹਰ ਕੇ ਨਾਮ ਬਿਨ ਅੱਗੇ ਲੈਐ ਹੋ ਦਉ ਵਿਸਾਰ ਗਵਿਗੂਚਣਾ ਪ੍ਰਾਪ ਬਿਨ ਅਵਰਨ ਕੋਏ ਪ੍ਰੀਤਮ ਚਿਰਣੇ ਜੋ ਲੱਗੈ ਤਿਨ ਕੀ ਨਿਰਮਲ ਸੋਏ ਨਾਨਕ ਕੀ ਪ੍ਰਭ ਬੇਨਤੀ ਪ੍ਰਭ ਮਿਲੈ ਪ੍ਰਾਪਤ ਹੋਏ ਵਿਸਾਖ ਸੁਹਾਵਾ ਤਾ ਲੱਗੇ ਜਾ ਸੰਤ ਭੇਟੇ ਹਰ ਸੋਏ ਹਰ ਜੇਖ ਜੁੜਦਾ ਲੋੜੀਏ ਜਿਸ ਅਗੇ ਸਭ ਨਿਵੈਨੀ ਹਰ ਸੱਜਣ ਦਾ ਵਣ ਲੱਗਿਆ ਕਿਸੇ ਨ ਤੇਈ ਬਨ ਮਾਨਕ ਮੋਤੀ ਨਾਮ ਪ੍ਰਭ ਉਨ ਲੱਗੇ ਨਾਹਿ ਸੰ ਰੰਗ ਸਬੈ ਨਰਾਇਣੇ ਜਿਤੇ ਮਨ ਭਾਵਨ ਜੋ ਹਰ ਲੋੜ ਐ ਸੋ ਕਰੇ ਸੋਈ ਜੀਐ ਕਰਨ ਜੋ ਪ੍ਰਭ ਕੀਤੇ ਆਪਣੇ ਸੈ ਕਲੈ ਤਨ ਆਪਣ ਲਿਆ ਕੇ ਮਿਲੈ ਵਿਛੜ ਕਿਉ ਰੋਵਨ ਸੰਗ ਪ੍ਰਾਪਤੇ ਨਾਨਕ ਰੰਗ ਮਾਣਨ ਹਰ ਜੇਠ ਰੰਗੀਲਾ ਤਿਸ ਧਣੀ ਜਿਸਕੇ ਭਾਗ ਮੰਥਨ ਅਸਾੜ ਤਪਦਾ ਤਿਸ ਲੱਗੇ ਹਰਨਾਹਾ ਨੈਣ ਜਿਨਾ ਪਾਸ ਜਗ ਜੀਵਨ ਪੂਰਕ ਤਿਆਗ ਕੇ ਮਾਨਸ ਸਦੀ ਆਸ ਦੁਇ ਪਾਏ ਵਿਕੂਚੇ ਗਲ ਪਾਏ ਸੁਜਮ ਕੀ ਫਾਸ ਜਿਹਾ ਬੀਜੈ ਸੋ ਲੂਣੇ ਮਤੋ ਜੋ ਲਿਖਿਆ ਸੋ ਰਹਿਣੀ ਵਿਹਾਣੀ ਕਿਛਤਾਏ ਉੱਠ ਚਲੀ ਗਏ ਨਿਰਾਸ ਜਿਨ ਕੋ ਸਾਧ ਪੇਟਿਆ ਸੋ ਦਰਗਹ ਹੋਏ ਖਲਾਸ ਕਾਰ ਕਿਰਪਾ ਪ੍ਰਭ ਆਪਣੀ ਤੇਰੇ ਦਰਸ਼ਨ ਹੋਏ ਪਿਆਸ ਪ੍ਰਾਪਤੁ ਜਬਿਨ ਤੂ ਜਾ ਕੋ ਨਹੀਂ ਨਾਨਕ ਕੀ ਅਰਦਾਸ ਅਸਾੜ ਸੁਹੰਦਾ ਤਿਸ ਲਗੇ ਜਿਸ ਮਹਿ ਹਰ ਚਰਨ ਨਿਵਾਸ ਗ਼ਾਵਣ ਸਰਸੀ ਕਾਮਣੀ ਚਰਨ ਕਮਲ ਸੋ ਪਿਆਰ ਮਨ ਤਨ ਰਤਾ ਸਤਿ ਰੰਗ ਈ ਕੋ ਨਾਮ ਆਧਾਰ ਬੇਖਿਆ ਰੰਗ ਕੁੜਾ ਆਵਿਆ ਦਿਸ਼ਨ ਸਵੇ ਚਾਰ ਹਰ ਅੰਮ੍ਰਿਤ ਸੁਹਾਵਣੀ ਮਿਲ ਸਾਧੂ ਪੀਵਣ ਹਾਰ ਵਿਣਤਿਤ ਪ੍ਰਭ ਸੰਗਿ ਹੋ ਲਿਆ ਤਮਰਤ ਪੂਰਕ ਅਪਾਰ ਹਰ ਮਿਲਣੇ ਨੋ ਮਨ ਲੋਚਦਾ ਕਰਮ ਮਿਲਾਵਣ ਹਾਰ ਜਿਨ ਸਖਿਐ ਪ੍ਰਭ ਪਾਇਆ ਹਉ ਤਿਨ ਕੇ ਸਦ ਬਲਿਹਾਰ ਨਾਨਕ ਹਰਜੀ ਮਇਆ ਕਰਿ ਸ਼ਬਦ ਸਵਾਰਣ ਹਾਰ सावन तिना सुहागनी जिन राव नाम उर भार फादू परम पुलाणिया दूजे लगा हेत लाख सिंगार बनाया कार नाही केत जित दिन देह बिनसी सीत इस बेले का कहसनी प्रेत कड़ चलायन दूत जम किसे न देवेत छाट खड़ोते किन्ने महा जिन सो लगा हेत हाथ मरोड़े तान कमे साए होआ सेतो जिहाबि जे सुणे करमा सडडा खेत नानक प्रभु सणागती चरण बोहित प्रभु के देत से पादोय नरक की पावया गुर रखण वाला खेत असुन प्रेम उमावड़ा ਕਿਉ ਮਿਲੀ ਹੈ ਹਰ ਜਾਏ ਮਨ ਤਿਨ ਪਿਆਸ ਦਰਸ਼ਨ ਕਣੀ ਕੋ ਯਾਣ ਮਿਲਾਵੇ ਮਾ ਸੰਤ ਸਹਾਨ ਪ੍ਰੇਮ ਕੇ ਹਉ ਤਿਨ ਕੇ ਲਾਗਾ ਪਾ ਵੇਣ ਪ੍ਰਭ ਕੋ ਸੁਖ ਪਾਏ ਦੂਜੀ ਨਾ ਜਾ ਜਿਨ ਕਾਖਿਆ ਪ੍ਰੇਮ ਰਸ ਕੇ ਤ੍ਰਿਪਤ ਰਹੇ ਅਖਾਏ ਆਪ ਤਿਆਗ ਬਿੰਤੀ ਕਰੇ ਪ੍ਰਭ ਲੜੇ ਆ ਲਾਏ ਜੋ ਹਰ ਕੰਤ ਮਿਲਾਇਆ ਸੇ ਵਿਚੁਰ ਕਤੈ ਨ ਜਾਏ ਪ੍ਰਭ ਵਿਣਦੂ ਜਾ ਕੋ ਨਹਿ ਨਾਨਕ ਹਰ ਸੜਣਾ ਆਏ ਅਸੁ ਸੁਖੀ ਵਸਦਿਆ ਜਿੰਨਾ ਮਾਇਆ ਹਰ ਰਾਇ ਕਤੇਕ ਕਰਮ ਕਮਾਵਣੇ ਦੋਸ ਨਾ ਕਾਹੋ ਜੋਗ ਪਰਮੇਸ਼ਰ ਤੇ ਭੁੱਲਿਆ ਵਿਆਪਨ ਸਬੈ ਰੋਗ ਵੇਮੁਕ ਹੋਵੈ ਰਾਮ ਕੇ ਲਗਨ ਜਨਮ ਵਿਜੋਗ ਖਿਨ ਮੈ ਕੋੜੇ ਹੋਏ ਗਏ ਜੇ ਤੜੇ ਮਾਇਆ ਭੋਗ ਵੇਚਨੇ ਕੋ ਕਰ ਸਕੇ ਕਿਸਨੇ ਰੋ ਵੈਜ ਰੋਜ ਕੀਤਾ ਕਛੁ ਨ ਹੋਵੇ ਲਿਖਿਆ ਤੁਰ ਸੰਜੋਗ ਵੜ ਪਾਗੀ ਮੇਰਾ ਪ੍ਰਭ ਮਿਲੇ ਤਾਂ ਉਤਰੈ ਸਭ ਵਿਯੋਗ ਨਾਨਕ ਕੋ ਪ੍ਰਭ ਰਾਖਲੇ ਮੇਰੇ ਸਾਹਿਬ ਬੰਦੀ ਮੋਚ ਕਤਿਕ ਹੋਵੇ ਸਾਧ ਸੰਗ ਬਿਨ ਸਹਿਬ ਸਭੇ ਸੋਚ ਮਗਿਰ ਮਾਹੀ ਸੋ ਹਦਿਆ ਹਰ ਪੀਰ ਸੰਗ ਬੇਠੜਿਆ ਤਿਨ ਕੀ ਸ਼ੋਭਾ ਕਿਆ ਗਣ ਸੀ ਸਾਹਿਬ ਮੇਲੜਿਆ ਤਨ ਮੈਂ ਮੋਲੜਿਆ ਤਨ ਮੈਂ ਮੋਲਿਆ RAM ਸੋ ਸੰਗ ਸਾਧ ਸਹਿਣੜਿਆ ਸਾਧ ਜਨਾ ਕੇ ਬਾਹਰੀ ਸੇ ਰਹਿਨੀ ਅਕੇ ਲੜਿਆ ਤਿਨ ਦੁਖ ਨ ਕਬੂ ਉਤਰੈ ਸੇ ਜੰਮ ਕੇ ਵਸ ਪੜਿਆ ਜਿਨੀ ਰਾ ਵਿਆਪ ਆਪਣਾ ਸੇ ਦਿਸਨ ਨਿਤ ਖੜਿਆ ਰਤਨ ਜਵੇਹਰ ਲਾਲ ਹਰ ਕਟ ਤਿ ਨ ਜੜਿਆ ਨਾਨਕ ਬਾਛੇ ਤੁੜ ਤਿਨ ਪ੍ਰਭ ਸਰਣੀ ਦਰ ਪੜਿਆ ਮਗਰ ਪ੍ਰਭ ਆਰਾਧਨਾ ਬਹੁੜਨੇ ਜਨਮੜਿਆ ਕੋਖ ਤੁਖ ਹਰਨੇ ਵਿਆਪੇ ਕਠੇ ਮਿਲਿਆ ਹਰਨਾ ਮਨ ਬਿਧਿਆ ਚਰਨਾ ਬਿਧ ਦਰਸ਼ਨ ਲਗੜਾ ਸਾ ਓਟ ਗੋਬਿੰਦ ਗੋਪਾਲ ਰਾਏ ਸੇਵਾ ਸੁਆਮੀ ਵੇਖਿਆ ਨਾ ਸਕਿਆ ਮਿਲ ਸਾਧਗੁਣ ਗਾ ਜੈ ਤੇ ਉਪਜੇ ਤੈ ਮਿਲੀ ਸੱਚੀ ਪ੍ਰੀਤ ਸਮਾ ਕਰ ਗਹਿ ਲਿਨੀ ਪਾਰ ਬ੍ਰਹਮ ਬਾਹੁਰ ਨੇ ਵਿਛੜਿਆ ਬਾਰਜਾਉ ਲਖ ਬੇਰਿਆ ਹਰ ਸੱਜਣ ਅਗੰ ਅਗਾਹਾ ਸਰਮ ਪੈ ਮਿਰਾਇਣੇ ਨਾਨਕ ਦਰ ਪਵਿਆ ਪੋਕ ਸੋਹਦਾ ਸਰਬ ਸੁਖ ਜਿਸ ਬਖਸ਼ੇ ਬੇਪਰਵਾ ਮਾਗ ਮੰਜਨ ਸੰਗ ਸਾਧੂਆ ਤੂੜੀ ਕਰ ਇਸ਼ਨਾਨ ਹਰ ਕਾ ਨਾਮ ਧਿਆਇ ਸੁਣ ਸਬਨਾ ਨੂੰ ਕਰਤਾਨ ਜਨਮਕਾਰ ਮਲ ਉਤਰੇ ਮਨ ਤੇ ਜਾਏ ਗੁਮਾਮ ਕਾਮ ਕ੍ਰੋਧ ਨੈ ਮੋਹੀਏ ਬਿਨ ਸੇ ਲੋਭ ਸਾਨ ਸੱਚੇ ਮਾਰਗ ਚਲਦਿਆ ਉਸਤਤ ਕਰੇ ਜਹਾਨ ਅਠ ਸੱਠ ਤੀਰਥ ਮੰਗਲ ਪੁੰਜਿਆ ਦਿਆ ਪਰਵਾਨ ਜਿਸ ਨੂੰ ਦੇਵੇ ਦਇਆ ਕਰ ਸੋਇ ਪੁਰਖ ਸੁਜਾਨ ਜਿੰਨਾ ਮਿਲਿਆ ਪ੍ਰਭ ਆਪਣਾ ਨਾਨਕ ਤਿਨ ਕੁਰਬਾਨ ਮਾਗ ਸੁਚੈ ਸੇ ਕਾੜਿਆ ਜਿਨ ਪੂਰਾ ਮੁਗੁਰ ਮਿਰਰਵਾਨ ਫਲਗੁਣ ਆਨੰਦ ਉਪਰਾਜਨ ਹਰ ਸਜਣ ਪ੍ਰਗਟੇ ਆਏ ਸੰਤ ਸਹਾਈ ਰਾਮ ਕੇ ਕਰ ਕਿਰਪਾ ਦਿਆ ਮਿਲਾਏ ਸੇਜ ਸੁਹਾਵੀ ਸਰਬ ਸੁਖ ਹਣ ਦੁਖਾ ਨਾਹਿ ਜਾ ਇਛੁ ਪੁਨੀ ਵਡਪਾ ਗਣੀ ਵਰ ਪਾਇਆ ਹਰਿ ਰਾਇ ਮਿਲ ਸਿਆ ਮੰਗਲ ਗਵਿਐ ਗੀਤ ਗੋਬਿੰਦ ਅਲਾਏ ਹਰ ਜਿਹਾ ਅਵਰਨ ਦਿਸੈ ਕੋਈ ਤੂ ਜਲਵੇਂ ਲਾਏ ਹਲੰਤ ਪਲੰਤ ਸਵਾਰਿਓਨ ਨੇ ਹਚਲ ਦਿੱਤਿਆ ਨਾ ਜਾ ਸੰਸਾਰ ਸਾਗਰ ਤੇ ਰੱਖਿਆ ਨਾ ਬਹੁਤ ਨ ਜਨਮੇ ਜਿਤਾਏ ਜਿਵਹ ਏਕ ਅਨੇਕ ਗੁਣ ਤੇਰੇ ਨਾਨਕ ਚਰਣੀ ਪਾਏ ਫਲ ਗੁਣ ਨਿਤ ਸੁਲਾਹਿਆ ਜਿਸਨੂੰ ਤਿਲ ਨਹਿ ਤਮ ਆਏ ਜਨ ਜਨ ਨਾਮ ਧਿਆਇਆ ਤਿਨ ਕੀ ਕਾਜ ਸਰੇ ਹਰ ਗੁਰਪੂਰਾ ਅਰਾਧਿਆ ਦਰਗੈ ਸੱਚ ਕਰੈ ਸਰਬ ਸੁਖਾਂ ਨਿਧ ਚਰਨ ਹਰ ਪਾਉ ਜਲ ਬਿਕਮ ਤਰੈ ਪ੍ਰੇਮ ਭਗਤ ਤਿਨ ਪਾਇਆ ਵਿਖਿਆ ਨ ਹਿਜਰੈ ਕੂੜ ਗਏ ਦਵਿੰਦਾ ਨਸੀ ਪੂਰਨ ਸਚ ਭਰੈ ਪਾਰ ਬ੍ਰਹਮ ਪ੍ਰਪ ਸੇਵਦੇ ਮਨ ਅੰਦਰ ਏਕ ਤਰੈ ਮਹਾ ਦਿਵਸ ਮੂਰਤ ਭਲੇ ਜਿਸ ਕੋ ਨਦਰ ਕਰੈ ਨਾਨਕ ਮੰਗੇ ਦਰਸ਼ਨ ਦਾਨ ਕਿਰਪਾ ਨਰੈ ਮਹਾ ਦਿਵਸ ਮੂਰਤ ਪਲੇ ਜਿਸ ਕੋ ਨਦਰ ਕਰੈ ਨਾਨਕ ਮੰਗੇ ਦਰਸ਼ਨ ਦਾਨ ਕਿਰਪਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ